ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਨਵਾਂ ਤਿਆਰ ਘਰ ਵਿਕਾਊ ਆ, ਪਿੰਡ ਦੀ ਫਿਰਨੀ ਤੇ ਲੱਗਦਾ, ਨਾਲ ਇੱਕ ਕਿੱਲਾ ਜ਼ਮੀਨ ਵੀ ਵਿਕਾਊ ਹੈ ਜੀ। ਸਾਰੇ ਦਾ ਰੇਟ ਹੈ 95 ਲੱਖ, ਸਾਰੇ ਦਾ ਰੇਟ 95 ਲੱਖ। ਇੱਕ ਕਨਾਲ ਦੇ ਵਿੱਚ ਫਾਰਮ ਵੀ ਬਣਿਆ ਹੋਇਆ ਜੀ। ਰੇਟ ਮੌਕੇ ਤੇ ਵੱਧ ਘੱਟ ਹੋ ਜੂਗਾ। 90417 19971 ਇਸ ਨੰਬਰ ਤੇ ਫੋਨ ਕਰਕੇ ਨਵਾਂ ਤਿਆਰ ਘਰ ਤੇ ਇੱਕ ਕਿੱਲਾ ਜ਼ਮੀਨ, ਸਾਰੇ ਦਾ ਰੇਟ 95 ਲੱਖ ਰੁਪਏ ਦੇ ਵਿੱਚ ਤੁਸੀਂ ਇਹ ਨੰਬਰ ਤੇ ਕਾਲ ਕਰਕੇ ਜੀ ਖਰੀਦ ਸਕਦੇ ਹੋ। ਬੁਲਟ ਵਿਕਾਊ ਹੈ ਜੀ, 2015 ਮਾਡਲ, ਪੰਜਾਬ ਨੰਬਰ, ਏਰੀਆ ਗੋਨਿਆਣਾ ਮੰਡੀ, 1,48,000 ਰੁਪਏ ਰੇਟ ਰੱਖਿਆ ਗਿਆ। 94633 35083 ਦੂਜੇ ਨੰਬਰ ਹੈ ਜੀ 98552 61306। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਬੁਲਟ 2015 ਮਾਡਲ, ਪੰਜਾਬ ਨੰਬਰ, 1,48,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਡੇ ਤੱਕ ਪਹੁੰਚ ਸਕੇ। ਟਰੈਕਟਰ ਟਰਾਲਾ ਵਿਕਾਊ ਹੈ ਜੀ। ਸੋਨਾਲੀਕਾ 750 ਟਰੈਕਟਰ, 2020 ਮਾਡਲ, ਟਰਾਲਾ ਹੈਗਾ ਜੀ 11 ਬਾਈ 6.5 ਦਾ, ਨਾਲ ਤੂੜੀ ਵਾਲਾ ਜਾਲ, ਬੇਦਾਗ ਟਾਇਰ। ਰੇਟ ਹੈ ਜੀ 7 ਲੱਖ ਦੋਨਾਂ ਦਾ। ਏਰੀਆ ਅਹਿਮਦਾਬਾਦ ਮਲੇਰਕੋਟਲਾ, ਮਜਬੂਰੀ ਕਰਕੇ ਵੇਚ ਰਹੇ ਨੇ ਜੀ। 99148 73173, 73071 73173, ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਖਰੀਦ ਸਕਦੇ ਹੋ ਤੇ ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਇਹ ਵੀਰ ਦੇ ਟਰੈਕਟਰ ਤੇ ਟਰਾਲਾ ਜਿਹੜਾ ਜਲਦੀ ਸੇਲ ਹੋ ਸਕਣ। ਡਸਟਰ ਗੱਡੀ ਵਿਕਾਊ ਹੈ ਜੀ, ਮਾਡਲ 2015, ਨਵੇਂ ਟਾਇਰ, 99,000 ਚੱਲੀ ਹੈ, ਦੂਜੇ ਨਾਂ ਹੈ ਜੀ। 5,10,000 ਗੱਡੀ ਦੀ ਡਿਮਾਂਡ ਰੱਖੀ ਗਈ ਹੈ ਜੀ। ਏਰੀਆ ਚੱਕ ਰਾਮ ਸਿੰਘ ਵਾਲਾ, ਭੁੱਚੋ ਮੰਡੀ। 98760 60271, 98760 60271 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ 2015 ਮਾਡਲ, 99,000 ਚੱਲੀ, 5,10,000 ਰੁਪਏ ਦੇ ਵਿੱਚ ਤੁਸੀਂ ਡੀਲ ਕਰ ਸਕਦੇ ਹੋ ਜੀ। ਹਿੰਦ ਕੰਬਾਈਨ ਵਿਕਾਊ ਹੈ ਜੀ, 2012 ਮਾਡਲ, ਏਰੀਆ ਮਲੋਟ, ਪਿੰਡ ਰਾਣੀ ਵਾਲਾ, ਰੇਟ ਹੈ 6 ਲੱਖ ਰੁਪਏ, 6 ਲੱਖ ਰੁਪਏ ਰੇਟ ਰੱਖਿਆ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਹਿੰਦ ਕੰਬਾਈਨ ਵਿਕਾਊ ਹੈ ਜੀ, 12 ਮਾਡਲ ਹੈ। 62807 54665 ਇਹ ਵੀਰ ਦਾ ਨੰਬਰ ਹੈ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਨੰਬਰ ਤੇ ਸੰਪਰਕ ਕਰੋ, 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ।
ਪਾਣੀ ਵਾਲਾ ਟੈਂਕਰ ਵਿਕਾਊ ਆ, 2013 ਮਾਡਲ, ਏਰੀਆ ਮੰਡੀ ਕਾਲਿਆਂ ਵਾਲੀ ਸਿਰਸਾ। 2013 ਮਾਡਲ ਪਾਣੀ ਵਾਲਾ ਟੈਂਕਰ ਵਿਕਾਊ ਹੈ ਜੀ, ਏਰੀਆ ਮੰਡੀ ਕਾਲਿਆਂ ਵਾਲੀ ਸਿਰਸਾ। 9306513303, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਾਣੀ ਵਾਲਾ ਟੈਂਕਰ 2013 ਮਾਡਲ ਰੇਟ ਵਗੈਰਾ ਪੁੱਛ ਕੇ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਵੇਖ ਸਕਦੇ ਹੋ। 13 ਪੋਰੀ ਜ਼ੀਰੋ ਡਰਿਲ ਦੇ ਖੁਰਪੇ ਵਿਕਾਊ ਨੇ, ਸਿਰਫ 20 ਕਿੱਲੇ ਬੀਜੇ ਨੇ ਜੀ। ਰੇਟ ਹੈ ਮੌਕੇ ਤੇ ਦੱਸਿਆ ਜਾਊਗਾ, ਰੇਟ ਜਿਹੜਾ ਮੌਕੇ ਤੇ ਦੱਸਿਆ ਜਾਊਗਾ। 20 ਕਿੱਲੇ ਬੀਜੇ ਸਿਰਫ, 13 ਪੋਰੀ ਜ਼ੀਰੋ ਡਰਿਲ ਦੇ ਖੁਰਪੇ ਵਿਕਾਊ ਨੇ। ਨੰਬਰ ਨੋਟ ਕਰ ਲਓ, 8729983515, 8729983515। ਇਸ ਨੰਬਰ ਤੇ ਫੋਨ ਕਰਕੇ ਤੁਸੀਂ 13 ਪੋਰੀ ਜ਼ੀਰੋ ਡਰਿਲ ਦੇ ਖੁਰਪੇ ਨੇ ਜਿਹੜੇ ਤੁਸੀਂ ਖਰੀਦ ਸਕਦੇ ਹੋ ਜੀ। ਰੇਟ ਵੀਰ ਮੌਕੇ ਤੇ ਦੱਸਣਗੇ। ਮੌੜ ਮੰਡੀ ਦੇ ਨੇੜੇ ਲਿੰਕ ਰੋਡ ਤੇ 5-10 ਕਿੱਲਿਆਂ ਦਾ ਟੱਕ ਚਾਹੀਦਾ ਜ਼ਮੀਨ ਦਾ, ਵਧੀਆ ਖੇਤੀਬਾੜੀ ਵਾਲੀ ਜ਼ਮੀਨ ਹੋਵੇ, ਮੋਟਰ ਤੇ ਤਕਸੀਮ ਟੱਕ ਹੋਵੇ। ਜੇਕਰ ਕੋਈ ਵੀਰ ਵੇਚਣ ਦਾ ਚਾਹਵਾਨ ਹੋਵੇ ਤਾਂ ਦਿੱਤੇ ਨੰਬਰ ਤੇ ਸੰਪਰਕ ਕਰੋ। 62 ਪੂਰਾ 835 532, 62 ਪੂਰਾ 835 532, ਇਸ ਨੰਬਰ ਤੇ ਤੁਸੀਂ ਇਸ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ ਜੀ। Bolero ਗੱਡੀ ਵਿਕਾਊ ਹੈ ਜੀ, 2015 ਮਾਡਲ ਹੈ, 62,000 ਚੱਲੀ ਹੈ ਜੀ, ਜਮਾ ਅਨਟੱਚ ਗੱਡੀ ਹੈ। 5,50,000 ਰੁਪਏ ਗੱਡੀ ਦਾ ਰੇਟ ਰੱਖਿਆ ਗਿਆ ਜੀ। ਏਰੀਆ ਚਮਕੌਰ ਸਾਹਿਬ ਰੋਪੜ। 62,000 ਚੱਲੀ ਹੈ ਜੀ, 2015 ਮਾਡਲ Bolero ਗੱਡੀ ਵਿਕਾਊ ਹੈ ਜੀ, 5.50 ਰੇਟ ਰੱਖਿਆ ਗਿਆ ਜੀ। ਏਰੀਆ ਚਮਕੌਰ ਸਾਹਿਬ ਰੋਪੜ। ਨੰਬਰ ਨੋਟ ਕਰ ਲਓ ਜੀ, ਗੱਡੀ ਪੰਜਾਬ ਨੰਬਰ ਹੈ, 7307587515। ਇਸ ਨੰਬਰ ਤੇ ਫੋਨ ਕਰਕੇ Bolero ਗੱਡੀ 2015 ਮਾਡਲ 5,50,000 ਚ ਖਰੀਦ ਸਕਦੇ ਹੋ। ਸਟੈਂਡਰਡ 513 ਕੰਬਾਈਨ ਵਿਕਾਊ ਹੈ ਜੀ, 2010 ਮਾਡਲ ਹੈ ਜੀ। ਏਰੀਆ ਪਿੰਡ ਲਹਿਰੀ Talwandi Sabo, 3 ਲੱਖ ਰੁਪਏ ਰੇਟ ਰੱਖੇ ਗਿਆ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੁੰਦਾ ਜੀ, ਇਸ ਨੰਬਰ ਤੇ ਕਾਲ ਕਰ ਸਕਦੇ ਹੋ, 77 ਪੂਰਾ 440 716, 77 ਪੂਰਾ 440 716। ਇਸ ਨੰਬਰ ਤੇ ਫੋਨ ਕਰਕੇ ਸਟੈਂਡਰਡ 513 ਕੰਬਾਈਨ 2010 ਮਾਡਲ 3 ਲੱਖ ਰੁਪਏ ਦੇ ਵਿੱਚ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਡੀਲ ਕਰ ਸਕਦੇ ਹੋ ਜੀ। ਦੂਜੇ ਸੂਏ ਸੂਣ ਵਾਲੀ ਝੋਟੀ ਵਿਕਾਊ ਹੈ ਜੀ, 2 ਮਹੀਨੇ ਸੂਣ ਚ, ਰੇਟ 68,000, ਏਰੀਆ ਪਿੰਡ ਪੁੱਟੀਵਾਲਾ ਮੁਕਤਸਰ ਸਾਹਿਬ। ਪਿਛਲੇ ਸੂਏ 10 ਕਿਲੋ ਦੁੱਧ ਦਿੱਤਾ ਸੀ ਜੀ, ਪਿਛਲੇ ਸੂਏ 10 ਕਿਲੋ ਦੁੱਧ ਦਿੱਤਾ ਸੀ, 68,000 ਰੁਪਏ ਰੇਟ ਮੰਗਿਆ ਜੀ। 9464702244, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੂਜੇ ਸੂਏ ਸੂਣ ਵਾਲੀ ਝੋਟੀ ਹੈ ਜਿਹੜੀ 68,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ, ਜੇ ਪਸੰਦ ਆਈ ਤਾਂ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ।
107 ਕਿੱਲੇ ਜ਼ਮੀਨ ਵਿਕਾਊ ਹੈ ਜੀ, 6 ਮੋਟਰਾਂ। 107 ਕਿੱਲੇ ਜ਼ਮੀਨ ਵਿਕਾਊ ਹੈ, 6 ਮੋਟਰਾਂ ਨੇ ਅਤੇ ਨਹਿਰ ਦਾ ਪਾਣੀ ਹੈ। ਲਿੰਕ ਰੋਡ ਦਾ ਫਰੰਟ ਹੈ, 6 ਕਿੱਲਿਆਂ ਦਾ, ਇੱਕ ਮਾਲਕ ਦਾ ਵਾਹਣ ਹੈ ਜੀ। ਏਰੀਆ ਰੋਪੜ, ਰੇਟ ਹੈ 30 ਲੱਖ ਰੁਪਏ ਕਿੱਲੇ ਦਾ। 30 ਲੱਖ ਰੁਪਇਆ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਏਰੀਆ ਰੋਪੜ, ਇੱਕ ਵੀਰ ਦਾ ਵਾਹਣ ਹੈ ਇਹ, 6 ਕਿੱਲੇ ਰੋਡ ਦਾ ਫਰੰਟ ਲੱਗਦਾ ਜੀ, 6 ਮੋਟਰਾਂ ਤੇ ਨਹਿਰ ਦਾ ਪਾਣੀ ਹੈ। 107 ਕਿੱਲੇ ਜ਼ਮੀਨ ਵਿਕਾਊ ਹੈ ਜੀ, 30 ਲੱਖ ਰੁਪਏ ਨੂੰ ਕਿੱਲਾ। 95488 60000 ਦੂਜੇ ਨੰਬਰ ਹੈ ਜੀ, 95925 83440। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ 107 ਕਿੱਲੇ ਜ਼ਮੀਨ 30 ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਤੇ ਚੈਨਲ ਦੇ ਨਾਲ ਜੁੜਨ ਦੇ ਲਈ, ਚੈਨਲ ਨੂੰ ਸਪੋਰਟ ਕਰਨ ਦੇ ਲਈ, ਵੀਡੀਓ ਨੂੰ ਸ਼ੇਅਰ ਲਾਈਕ ਕਰਨ ਦੇ ਲਈ ਤੇ ਬਹੁਤ ਸੋਹਣੇ ਕਮੈਂਟ ਕਰਨ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।